ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਉਚੇਚੇ ਪ੍ਰੋਗਰਾਮ ਉਲੀਕੇ ਨੇ, ਮੈਂ ਸਮਝਦਾ ਵੀ ਅੱਜ ਦਾ ਵੀ ਜਿਹੜਾ ਪ੍ਰੋਗਰਾਮ ਆ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਵਾ, ਕਿਉਂਕਿ ਇਹ ਉਸ ਕਸ਼ਮੀਰ ਦੀ ਧਰਤੀ ਤੇ ਕੀਤਾ ਜਾ ਰਿਹਾ, ਜਿਸ ਕਸ਼ਮੀਰ ਦੀ ਧਰਤੀ ਤੇ ਉਸ ਵੇਲੇ ਬਹੁਤ ਤਸ਼ੱਦਦ, ਜ਼ੁਲਮ ਹੋ ਰਿਹਾ ਸੀ ਤੇ ਕਸ਼ਮੀਰੀ ਪੰਡਤਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਸੀ। ਉਸ ਵੇਲੇ ਬ੍ਰਹਮਦਾਸ ਦੇ ਪੜਪੋਤੇ ਪੰਡਤ ਬ੍ਰਹਮਦਾਸ ਦੇ ਭਾਈ ਕਿਰਪਾ ਰਾਮ ਜੀ, ਪੰਡਤ ਕਿਰਪਾ ਰਾਮ ਜੀ ਕਸ਼ਮੀਰੀ ਪੰਡਤਾਂ ਦੇ ਵਫਦ ਨੂੰ ਨਾਲ ਲੈ ਕੇ ਅਨੰਦਪੁਰ ਸਾਹਿਬ ਗਏ ਸੀ। ਇੱਕ ਤਾਂ ਉਦੋਂ ਵੀ ਸਾਰਿਆਂ ਦੀ ਆਸ ਗੁਰੂ ਨਾਨਕ ਦਾ ਘਰ ਸੀ, ਅੱਜ ਵੀ ਸਾਰਿਆਂ ਦੀ ਟੇਕ ਗੁਰੂ ਨਾਨਕ ਦਾ ਘਰ ਹੈ। ਆਪਾਂ ਉਸ ਸਥਾਨ ਦੇ ਉੱਤੇ ਇਹ ਸਮਾਗਮ ਕਰ ਰਹੇ ਹਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਕਿਉਂਕਿ ਧਾਰਮਿਕ ਆਜ਼ਾਦੀ ਲਈ, ਮਨੁੱਖੀ ਅਧਿਕਾਰਾਂ ਦੇ ਲਈ ਤੇ ਉਸ ਵੇਲੇ ਤਿਲਕ ਤੇ ਜੰਜੂ ਖਤਮ ਕੀਤਾ ਜਾ ਰਿਹਾ ਸੀ, ਉਸ ਦੀ ਹਿਫਾਜ਼ਤ ਦੇ ਵਾਸਤੇ ਸੱਚੇ ਪਾਤਸ਼ਾਹ ਜੀ ਨੇ ਲਾਸਾਨੀ ਸ਼ਹਾਦਤ ਦਿੱਤੀ। ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ ਤਾਂ ਉਹਦੇ ਤੋਂ ਪਹਿਲਾਂ ਉਹਨਾਂ ਦੇ ਤਿੰਨ ਸਿੱਖ ਸ਼ਹੀਦ ਕੀਤੇ ਸੀ, ਲਾਲਚ ਵੀ ਦਿੱਤੇ ਸੀ, ਡਰ ਵੀ ਦਿੱਤੇ ਸੀ, ਪਰ ਕਿਸੇ ਵੀ ਸਿੱਖ ਨੇ ਇਹ ਨਹੀਂ ਸੀ ਆਖਿਆ ਕਿ ਅਸੀਂ ਗੁਰੂ ਨੂੰ ਛੱਡਦੇ ਹਾਂ। ਸਗੋਂ ਜਦੋਂ ਆਖਰੀ ਇੱਛਾ ਪੁੱਛੀ ਤਾਂ ਸਾਰਿਆਂ ਨੇ ਇੱਕੋ ਗੱਲ ਆਖੀ ਸੀ, ਜਦੋਂ ਸ਼ਹੀਦ ਕਰੋ ਸਾਡੇ ਮੁਖ ਸਾਡੇ ਗੁਰੂ ਵੱਲ ਰੱਖਿਓ। ਤੇ ਕਸ਼ਮੀਰ ਦੇ ਸਿੱਖ ਅੱਜ ਵੀ ਆਪਣੇ ਮੁਖ ਗੁਰੂ ਗ੍ਰੰਥ ਵੱਲ ਤੇ ਗੁਰੂ ਪੰਥ ਵੱਲ ਰੱਖ ਕੇ ਬੈਠੇ ਹੋਏ ਹਨ। ਗੁਰੂ ਸਾਹਿਬ ਦੀ ਸ਼ਹਾਦਤ ਦੁਨੀਆ ਦੇ ਵਾਸਤੇ ਇੱਕ ਮਿਸਾਲ ਹੈ ਕਿ ਉਹਨਾਂ ਦੇ ਵਾਸਤੇ ਕੁਰਬਾਨੀ, ਸ਼ਹਾਦਤ, ਜਿਨ੍ਹਾਂ ਦੇ ਨਾਲ ਗੁਰੂ ਦੇ ਭਾਵੇਂ ਖਿਆਲ ਜਾਂ ਸਿਧਾਂਤ ਨਹੀਂ ਸੀ ਮਿਲਦੇ, ਪਰ ਜਦੋਂ ਉਹਨਾਂ ਦੀ ਧਾਰਮਿਕ ਆਜ਼ਾਦੀ ਨੂੰ ਖਤਰਾ ਹੋਇਆ ਤਾਂ ਗੁਰੂ ਸਾਹਿਬ ਨੇ ਉਹਨਾਂ ਲਈ ਲਾਸਾਨੀ ਸ਼ਹਾਦਤ ਦਿੱਤੀ।